ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ ਦੱਸਾਂਗੇ ਆਪਾਂ ਨੈਕ ਦੇ ਉੱਤੇ ਗੁੰਮ ਪਾਈਪਿੰਗ ਲਗਾਉਣਾ। ਸਭ ਤੋਂ ਪਹਿਲਾਂ ਦੇਖੋ, ਆਪਾਂ ਗਲਾ ਇਹ ਰੈਡੀ ਕਰ ਲਿਆ ਏ। ਹੁਣ ਇਸ ਦੇ ਉੱਤੇ ਆਪਾਂ ਇਸ ਦੇ ਸਿੱਧੇ ਪਾਸੇ ਨਿਸ਼ਾਨ ਲਗਾ ਲਾਂਗੇ, ਜਿੱਥੇ ਜਿੱਥੇ ਵੀ ਆਪਾਂ ਦੇਖੋ ਗੁੰਮ ਪਾਈਪਿੰਗ ਲਗਾਉਣੀ ਆ। ਹਾਂਜੀ, ਜੋ ਲੈਸ ਆ ਉਹ ਆਪਾਂ ਉੱਪਰ ਸਿੱਧੇ ਸਿੱਧੀ ਰੱਖਣੀ ਆ। ਹਾਂਜੀ, ਦੇਖੋ ਜੀ, ਜੋ ਆਪਣੀ ਦੇਖੋ ਇਹ ਪਹਿਲੀ ਸਿਲਾਈ ਆ, ਉਹ ਬਿਲਕੁਲ ਆਪਾਂ ਸਹੀ ਲਗਾਉਣੀ ਆ, ਕਿਉਂਕਿ ਜੋ ਸਿਲਾਈ ਇਹ ਵਾਲੀ ਆਪਣੀ ਲੱਗੀ ਆ, ਇਸ ਦੇ ਉੱਪਰ ਹੀ ਹੁਣ ਆਪਾਂ ਦੂਜੀ ਸਿਲਾਈ ਲਗਾਵਾਂਗੇ ਤੇ ਇੰਨੀ ਇੰਨੀ ਪਾਈਪਿੰਗ ਹੀ ਆਪਣੀ ਜੋ ਲੈਸ ਆ ਉਹ ਸ਼ੋ ਹੋਵੇਗੀ ਬਾਹਰ।